ਦਸ ਦਸੰਬਰ ਵੀਹ ਸੌ ਇੱਕੀ ਨੂੰ ਇੱਕ ਪੰਜਾਬ ਕਾਂਗਰਸ ਭਵਨ ਦੇ ਅੰਦਰ ਲੜਾਈ ਹੋਈ ਸੀ ਦੋ ਮੰਤਰੀਆਂ ਦੀ। ਦੋ ਮੰਤਰੀ ਲੜੇ ਸੀ, ਜਿਹਦੇ ਵਿੱਚ ਸੁੱਖੀ ਰੰਧਾਵਾ ਤੇ ਸ਼ਾਇਦ ਰਾਣਾ ਗੁਰਜੀਤ ਜੀ। ਦੋ ਵਿਅਕਤੀਆਂ ਨੇ ਐਲੀਗੇਸ਼ਨ ਲਾਏ ਸੀ ਕਿ ਸਾਡੇ ਟਰਾਂਸਫਰਾਂ, ਪੁਲਿਸ ਦੀਆਂ ਟਰਾਂਸਫਰਾਂ, ਡਿਫਰੈਂਟ ਡਿਪਾਰਟਮੈਂਟ ਦੀਆਂ, ਉਹ ਭ੍ਰਿਸ਼ਟਾਚਾਰ ਦੇ ਨਾਲ ਹੁੰਦੀਆਂ ਨੇਗੀਆਂ, ਉਹ ਪੈਸੇ ਲੈ ਕੇ ਹੁੰਦੀਆਂ ਨੇਗੀਆਂ। ਇਹ ਕਾਂਗਰਸ ਭਵਨ ਦੀ ਖਬਰ ਸੀ। ਇਹ ਤੁਹਾਡੇ ਬਹੁਤ ਸਾਰੇ ਸਾਥੀਆਂ ਨੇ ਉਸ ਖਬਰ ਨੂੰ ਆਪਣੇ ਆਪਣੇ ਅਖਬਾਰਾਂ 'ਚ ਲਿਖਿਆ ਸੀਗਾ ਕਿ ਅੱਜ ਦੋ ਮੰਤਰੀ ਆਪਸ ਵਿੱਚ ਭਿੜੇ, ਕਿਸ ਗੱਲ ਨੂੰ ਲੈ ਕੇ? ਕਿ ਜਿਹੜੀ ਕਰਪਸ਼ਨ ਬਦਲੀਆਂ 'ਚ ਹੋ ਰਹੀ ਆ, ਜਿਹੜੀ ਕਰਪਸ਼ਨ ਨੌਕਰੀਆਂ 'ਚ ਹੋ ਰਹੀ ਆ, ਇਸ ਗੱਲ ਨੂੰ ਲੈ ਕੇ ਇੱਕ ਵੱਡਾ ਬਵਾਲ ਜਿਹੜਾ ਉਸ ਸਮੇਂ ਕਾਂਗਰਸ ਭਵਨ 'ਚ ਖੜਾ ਹੋਇਆ ਸੀ। ਦੋ ਸੀਨੀਅਰ ਕੈਬਨਿਟ ਦੇ ਮੰਤਰੀ ਜਿਹੜੇ ਲੜੇ ਸੀ, ਜਿਹੜੇ ਅੱਜ ਵੀ ਜਿਹੜੇ ਅੱਜ ਵੀ ਪੰਜਾਬ ਦੀ ਕਾਂਗਰਸ ਪਾਰਟੀ ਦੇ ਵਿੱਚ ਨੇ, ਜਿਹੜੇ ਅੱਜ ਵੀ ਮੈਂ ਸਮਝਦਾ ਮੈਂਬਰ ਪਾਰਲੀਮੈਂਟ ਦੀ ਭੂਮਿਕਾ ਨਿਭਾ ਰਹੇ ਨੇ ਔਰ ਬਤੌਰ ਵਿਧਾਇਕ ਦੀ ਭੂਮਿਕਾ ਨਿਭਾ ਰਹੇ ਨੇ। ਇਹ ਉਹਨਾਂ ਦੀ ਲੜਾਈ ਦਾ ਮੈਂ ਜ਼ਿਕਰ ਤਾਂ ਕਰ ਰਿਹਾ ਕਿਉਂਕਿ ਜੋ ਨਵਜੋਤ ਕੌਰ ਸਿੱਧੂ ਨੇ ਕਿਹਾ ਕਿ ਪੰਜ ਸੌ ਕਰੋੜ ਰੁਪਏ ਦੇ ਵਿੱਚ ਮੁੱਖ ਮੰਤਰੀ ਸੇਲ ਹੁੰਦਾਗਾ, ਮੁੱਖ ਮੰਤਰੀ, ਕਾਂਗਰਸ ਪਾਰਟੀ ਦੀ ਗੱਲ ਕਰੀਏ, ਮੁੱਖ ਮੰਤਰੀ ਵਿਕਾਊ ਹੈ। ਅੱਜ ਕਾਂਗਰਸ ਪਾਰਟੀ ਨੂੰ ਆਪਣੇ ਦਫ਼ਤਰ ਦੇ ਅੱਗੇ ਬੋਰਡ ਲਾ ਲੈਣਾ ਚਾਹੀਦਾ ਕਿ ਸਾਡਾ ਮੁੱਖ ਮੰਤਰੀ ਵਿਕਾਊ ਆ। ਪਹਿਲਾਂ ਪੰਜ ਸੌ ਕਰੋੜ ਰੁਪਏ 'ਚ ਵਿਕਦਾ ਸੀਗਾ, ਸ਼ਾਇਦ ਰੇਟ ਸਮੇਂ ਦੇ ਮੁਤਾਬਕ ਵੱਧ ਗਿਆ। ਹੁਣ ਤਾਂ ਪ੍ਰਾਪਰਟੀ ਦੇ ਹਿਸਾਬ ਨਾਲ ਲਾਈਏ ਰੇਟ ਤਾਂ ਉਹ ਸੱਤ ਅੱਠ ਸੌ ਕਰੋੜ 'ਚ ਹੋ ਗਿਆ ਹੋਣਾ, ਹੁਣ ਤਾਂ ਰੇਟ ਵੱਧ ਗਿਆ ਹੋਣਾ। ਸੋ ਕਾਂਗਰਸ ਭਾਵ ਜਿਹੜਾ ਭਵਨ ਆ, ਉਹਦੇ ਅੰਦਰ ਕਾਂਗਰਸ ਪਾਰਟੀ ਨੂੰ ਬੋਰਡ ਲਾ ਲੈਣਾ ਚਾਹੀਦਾ ਕਿ ਸਾਡੇ ਮੁੱਖ ਮੰਤਰੀ ਦੇ ਅਹੁਦਾ ਇੰਨਾ, ਐਮਐਲਏ ਦਾ ਅਹੁਦਾ ਇੰਨਾ, ਵਜ਼ੀਰ ਜੇ ਸਰਕਾਰ ਬਣੀ ਤਾਂ ਇੰਨਾ, ਐਮਸੀ ਦਾ ਇੰਨਾ, ਸਰਪੰਚ ਦਾ ਇੰਨਾ, ਪੰਚ ਦਾ ਇੰਨਾ। ਇਹ ਬੋਰਡ ਜਿਹੜੇ ਨੇਗੇ, ਮੈਂ ਸਮਝਦਾ ਕਾਂਗਰਸ ਪਾਰਟੀ ਨੂੰ ਆਪਣੇ ਕਾਂਗਰਸ ਭਵਨ ਦੇ ਅੱਗੇ ਲਾ ਲੈਣੇ ਚਾਹੀਦੇ ਨੇ ਕਿ ਤੁਹਾਡੇ ਅੰਦਰ ਕੀ ਚੱਲ ਰਿਹਾ ਗਿਆ। ਕਿਉਂ? ਕਿਉਂਕਿ ਅੱਜ ਚਾਰ ਦਿਨ ਹੋ ਗਏ, ਅੱਜ ਚਾਰ ਦਿਨ ਹੋ ਗਏ, ਕਾਂਗਰਸ ਪਾਰਟੀ ਦੇ ਨੈਸ਼ਨਲ ਪ੍ਰੈਜ਼ੀਡੈਂਟ ਦਾ ਬਿਆਨ ਨਹੀਂ ਆਇਆ। ਕਾਂਗਰਸ ਪਾਰਟੀ ਦੇ ਨੈਸ਼ਨਲ ਪ੍ਰੈਜ਼ੀਡੈਂਟ ਖੜਗੇ ਸਾਹਿਬ ਕਿਉਂ ਚੁੱਪ ਨੇ? ਕਿ ਇਹ ਪੈਸਾ, ਜਿਹੜਾ ਪੈਸਾ ਪੰਜਾਬ ਤੋਂ ਇਕੱਠਾ ਹੁੰਦਾ ਸੀ, ਜੋ ਲੋਕਾਂ ਦੇ ਧੀਆਂ ਪੁੱਤਾਂ ਦਾ ਖੂਨ ਪਸੀਨੇ ਦੀ ਕਮਾਈ ਦਾ ਪੈਸਾ ਇਕੱਠਾ ਹੁੰਦਾ ਸੀ, ਜਿਹੜਾ ਕਰਪਸ਼ਨ ਚ ਲੁੱਟ ਕੇ ਸੈਂਟਰ ਸਰ ਇਹਨਾਂ ਦੀ ਇਹਨਾਂ ਦੀ ਸੈਂਟਰ ਲੀਡਰਸ਼ਿਪ ਕੋਲ ਜਾਂਦਾ ਸੀ, ਕੀ ਉਹ ਖੜਗੇ ਸਾਹਿਬ ਕੋਲ ਜਾਂਦਾ ਸੀ? ਕੀ ਉਹ ਕਾਂਗਰਸ ਪਾਰਟੀ ਕੋਲ ਜਾਂਦਾ ਸੀਗਾ? ਇਹ ਗੱਲ ਅੱਜ ਚਾਰ ਦਿਨ ਹੋ ਗਏ, ਚਾਰ ਦਿਨਾਂ ਦੇ ਅੰਦਰ ਕਾਂਗਰਸ ਪਾਰਟੀ ਇਹ ਸਪਸ਼ਟ ਨਹੀਂ ਕਰ ਸਕੀ ਕਿ ਪੰਜਾਬ 'ਚ ਜਿਹੜਾ ਪੈਸਾ ਆਉਂਦਾ ਸੀ ਲੁੱਟ ਕੇ, ਉਹ ਕਿਹੜੇ-ਕਿਹੜੇ ਵਿਅਕਤੀਆਂ ਕੋਲੇ ਜਾਂਦਾ ਸੀ। ਔਰ ਦੂਸਰੇ ਪਾਸੇ ਅੱਜ ਸਾਢੇ ਤਿੰਨ ਦਿਨ ਹੋ ਗਏ, ਸਾਢੇ ਤਿੰਨ ਸੌ ਕਰੋੜ ਰੁਪਏ ਦਾ ਐਲੀਗੇਸ਼ਨ ਜਾਖੜ ਸਾਹਿਬ ਨੇ ਲਾਇਆ ਸੀਗਾ ਕਿ ਸਾਢੇ ਤਿੰਨ ਸੌ ਕਰੋੜ ਸੈਕੰਡ ਮੁੱਖ ਮੰਤਰੀ ਵਿਕਿਆ ਸੀਗਾ।
ਤੇ ਅੱਜ ਤੱਕ ਨਾ ਸੈਕੰਡ ਮੁੱਖ ਮੰਤਰੀ ਚੰਨੀ ਸਾਹਿਬ ਨੇ ਜਵਾਬ ਦਿੱਤਾ, ਨਾ ਪਹਿਲੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਜਵਾਬ ਦਿੱਤਾ, ਨਾ ਇਹਨਾਂ ਦੀ ਸੈਂਟਰਲ ਲੀਡਰਸ਼ਿਪ ਨੇ ਜਵਾਬ ਦਿੱਤਾ। ਸੋ ਮੈਂ ਸਮਝਦਾ ਅੱਜ ਪੰਜਾਬ ਦੇ ਲੋਕਾਂ ਦੇ ਸਾਹਮਣੇ ਤਸਵੀਰ ਸਾਫ਼ ਆ ਕਿ ਕਾਂਗਰਸ ਪਾਰਟੀ ਦਾ ਦੂਜਾ ਨਾਮ ਭ੍ਰਿਸ਼ਟਾਚਾਰ ਆ। ਮੈਂ ਇਸੇ ਲਈ ਕਹਿ ਰਿਹਾਗਾ ਕਿ ਉਹਨਾਂ ਨੂੰ ਵੱਡੇ ਵੱਡੇ ਬੋਰਡ ਲਾ ਲੈਣੇ ਚਾਹੀਦੇ ਨੇ ਆਪਣੀਆਂ ਆਪਣੀ ਪਾਰਟੀ ਦੇ ਦਫ਼ਤਰਾਂ ਦੇ ਵਿੱਚ ਕਿ ਇੱਥੇ ਆਓ, ਮੁੱਖ ਮੰਤਰੀ ਦਾ ਅਹੁਦਾ ਖਰੀਦ ਕੇ ਲੈ ਜਾਓ, ਇੱਥੇ ਆਓ, ਇੱਥੇ ਆ ਕੇ ਐਮਐਲਏ ਦੀ ਟਿਕਟ ਲੈ ਜਾਓ, ਇੱਥੇ ਆਓ, ਇੱਥੇ ਆ ਕੇ ਐਮਸੀ ਦੀ ਜਿਹੜੀ ਟਿਕਟ ਵਿਕਾਊ ਆ। ਸੋ ਕਹਿਣ ਦਾ ਭਾਵ ਆ, ਅੱਜ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਇੱਕ ਵਿਕਾਊ ਪਾਰਟੀ ਹੋ ਗਈ, ਉਹ ਵੀ ਭ੍ਰਿਸ਼ਟਾਚਾਰੀ ਪਾਰਟੀ ਹੋ ਗਈ। ਪੰਜਾਬ ਦੇ ਲੋਕਾਂ ਨੂੰ ਸਮਝ ਆ ਗਈ।